ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਆਂਗੇ ਸ਼ਹਿਰ ਅਮਰਗੜ੍ਹ ਦੇ ਵਿੱਚ। ਕਾਰਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਨੇਗੀਆਂ ਬਾਈ ਜੀ। ਜੇ ਕਿਸੇ ਵੀਰ ਨੇ ਕਾਰ ਖਰੀਦਣੀ ਆਗੀ ਤੇ ਜਾਂ ਵੇਚਣੀ ਆਗੀ, ਠੀਕ ਹੈ ਬਾਈ ਜੀ, ਤਾਂ ਇੱਥੇ ਆ ਕੇ ਤੁਸੀਂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਤੇ ਇਹ ਹੈਗਾ ਬਾਈ ਜੀ, ਮਹੀਨੇ ਦੇ ਦੂਜੇ ਐਤਵਾਰ ਮੇਲਾ ਲੱਗਦਾ ਗਾ ਬਾਈ ਜੀ। ਇੱਥੇ ਨਾ ਬਾਈ ਜੀ, ਤਕਰੀਬਨ ਜੇ ਤੁਸੀਂ ਕਾਰ ਖਰੀਦਣੀ ਹੈਗੀ, ਅੱਧੇ ਘੰਟੇ ਦੇ ਵਿੱਚ ਬਾਈ ਨਾ ਤੁਹਾਡਾ ਲੋਨ ਕਰਕੇ ਦੇਣਗੇ। ਤੇ ਕਾਰਾਂ ਦਿਖਾਵਾਂਗੇ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਤੇ ਸਭ ਤੋਂ ਪਹਿਲਾਂ ਬਾਈ ਜੀ ਆਪਾਂ ਗੱਲਬਾਤ ਕਰਾਂਗੇ ਥਾਰ ਬਾਰੇ। ਕੰਡੀਸ਼ਨ ਚੈੱਕ ਕਰਵਾ ਦੇ ਬਾਈ ਜੀ, ਫੁੱਲ ਮੋਡੀਫਿਕੇਸ਼ਨ ਹੋਈ ਹੋਈ ਹੈ ਥਾਰ ਦੀ, ਚੰਗੀ ਕਾਰ ਆ ਗਈ ਮਿੱਤਰੋ। ਬਾਕੀ ਅਲਾਏ ਲੂਏ ਤੁਸੀਂ ਚੈੱਕ ਕਰ ਸਕਦੇ ਹੋ, ਅਲਾਏ ਵੀ ਬਾਈ ਜੀ ਕੋਕਾ ਪੀਸ ਪਾਏ ਹੋਏ ਨੇਗੇ। ਤੇ 4x4 ਚ ਆ ਬਾਈ ਜੀ, 2015 ਮਾਡਲ ਆ, ਥਰਡ ਪਾਰਟੀ ਦੀ ਆ ਬਾਈ ਜੀ, 60,000 ਕਿਲੋਮੀਟਰ ਦੂਰ ਚੱਲੀ ਆ। ਜੇ ਗੱਲਬਾਤ ਕਰੀਏ ਬਾਈ ਜੀ, ਕੋਕਾ ਕਾਰ ਆ ਗਈ, ਜਿਹੜੇ ਵੀਰ ਨੇ ਖਰੀਦਣੀ ਹੈਗੀ ਬਾਈ ਜੀ, ਸਕਰੀਨ ਤੇ ਨੰਬਰ ਆ, ਸੰਪਰਕ ਕਰ ਸਕਦੇ ਹੋ। ਪ੍ਰਾਈਸ ਦੀ ਗੱਲਬਾਤ ਕਰੀਏ ਬਾਈ ਜੀ, 5,85,000 ਰੁਪਇਆ ਡਿਮਾਂਡ ਹੈਗੀ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਤੁਹਾਨੂੰ ਬਾਈ ਵਿੱਚੋਂ ਕਾਰ ਚੈੱਕ ਕਰਵਾਉਣਾ ਬਾਈ, ਰੂਹ ਖੁਸ਼ ਹੁੰਦੀ ਆ ਬਾਈ ਕਾਰ ਦੇ ਵਿੱਚ। ਲਓ ਮਿੱਤਰੋ, ਬਾਕੀ ਤੁਸੀਂ ਦੇਖ ਸਕਦੇ ਬਾਈ ਜੀ, ਉੱਪਰ ਵੀ ਬਾਈ ਛੱਤ ਤੇ ਮੈਟਿੰਗ ਵਗੈਰਾ ਕਰੀ ਹੋਈ ਆ, ਕਾਰ ਵੀ ਚੰਗੀ ਹੈਗੀ ਬਾਈ ਜੀ। ਬਾਕੀ ਬਾਈ ਗੱਲਬਾਤ ਕਰ ਲਿਓ ਬਾਈ ਜੀ। ਤੇ ਅਗਲੀ ਕਾਰ ਦਿਖਾਉਣਗੇ ਬਾਈ ਜੀ ਤੁਹਾਨੂੰ ਸਵਿਫਟ, 2015 ਮਾਡਲ ਹੈਗਾ ਬਾਈ ਜੀ, VDI ਦੇ ਵਿੱਚ ਆ, ਫਸਟ ਓਨਰ ਆ ਗਈ, 65,000 ਕਿਲੋਮੀਟਰ ਦੂਰ ਚੱਲੀ ਹੋਈ ਆ, 2030 ਤੱਕ ਪਾਸਿੰਗ ਆ ਬਾਈ ਜੀ। ਕਾਰ ਦੀ ਗੱਲਬਾਤ ਕਰੀਏ ਬਾਈ, ਚੰਗੀ ਕਾਰ ਹੈਗੀ ਬਾਈ ਜੀ, ਸਿਰਫ 3 ਲੱਖ ਰੁਪਈਆ ਪ੍ਰਾਈਜ਼ ਹੈਗਾ ਬਾਈ ਜੀ, ਤੇ ਨਾਲ ਬਾਈ ਤੁਹਾਨੂੰ NOC ਮਿਲੂਗੀ। ਤੇ ਅਗਲੀ ਕਾਰ ਦਿਖਾਉਣੇ ਹੈਗੇ ਬਾਈ ਜੀ ਤੁਹਾਨੂੰ ਆਲਟੋ। ਜੇ ਗੱਲਬਾਤ ਕਰੀਏ ਬਾਈ, ਅਲਾਏ ਚੈੱਕ ਕਰੋ ਬਾਈ ਕਾਰ ਦੇ, ਅਲਾਏ ਵੀ ਚੰਗੇ ਨੇਗੇ ਤੇ ਟਾਇਰ ਵੀ ਚੰਗੇ ਨੇਗੇ ਬਾਈ ਜੀ। ਮੋਡੀਫਿਕੇਸ਼ਨ ਫੁੱਲ ਕਰੀ ਹੋਈ ਹੈਗੀ ਬਾਈ ਜੀ। 2009 ਮਾਡਲ ਹੈ, LXI, third party ਦੇ ਬਾਈ, 2029 ਤੱਕ ਪਾਸਿੰਗ ਆ। ਪ੍ਰਾਈਸ ਦੀ ਗੱਲਬਾਤ ਕਰੀਏ ਬਾਈ ਜੀ, ਸਿਰਫ 1,40,000 ਰੁਪਈਆ। ਤੇ ਅੱਗੇ ਦਿਖਾਉਣੇ ਬਾਈ ਤੁਹਾਨੂੰ ਡਸਟਰ ਗੱਡੀ, ਝੋਟਾ ਗੱਡੀ ਹੈਗੀ ਬਾਈ ਜੀ, ਅਲਾਏ ਲੱਗੇ ਹੋਏ ਨੇਗੇ। ਤੇ ਬਾਕੀ ਜੋ ਜਿਹੜੇ ਵੀਰ ਚਲਾਉਂਦੇ ਨੇ ਉਹਨਾਂ ਨੂੰ ਪਤਾ ਹੀ ਹੈ ਬਾਈ ਜੀ। 2014 ਮਾਡਲ ਆ ਗਈ ਬਾਈ ਜੀ, ਸੈਕੰਡ ਓਨਰ ਆ, 1,26,000 ਕਿਲੋਮੀਟਰ ਦੂਰ ਚੱਲੀ ਹੋਈ, 3,40,000 ਰੁਪਏ ਡਿਮਾਂਡ ਹੈਗੀ। PB 13 Sangrur ਦਾ ਨੰਬਰ ਹੈਗਾ। ਅੱਗੇ ਹੈਗੀ ਰਿਟਜ਼ 2013 ਮਾਡਲ VDI ਦੇ ਵਿੱਚ, 2028 ਤੱਕ ਪਾਸਿੰਗ ਆ ਤੇ 2,80,000 ਰੁਪਇਆ ਡਿਮਾਂਡ ਹੈਗੀ। PB 11 number ਦੀ ਕਾਰ ਹੈਗੀ। ਤੇ ਅਗਲੀ ਆ ਗਈ ਬਾਈ ਜੀ ਰਿਟਜ਼ ਤੇ 2010 ਮਾਡਲ LXI, first party ਦੀ, 83,000 ਕਿਲੋਮੀਟਰ ਦੂਰ ਚੱਲੀ ਹੋਈ ਆ, 1,30,000 ਰੁਪਇਆ ਡਿਮਾਂਡ ਆ ਬਾਈ ਜੀ। ਕਾਰ ਚੈੱਕ ਕਰ ਸਕਦੇ ਬਾਈ, ਚੰਗੀ ਕਾਰ ਹੈਗੀ। ਤੇ ਅਗਲੀ ਦਿਖਾਉਣੇ ਤੁਹਾਨੂੰ ਮਿੱਤਰੋ ਵਰਨਾ ਕਾਰ CDI ਦੇ ਵਿੱਚ ਦੋ। ਜੇ ਗੱਲਬਾਤ ਕਰੀਏ, PB 13 Sangrur ਦਾ ਨੰਬਰ ਆ ਬਾਈ ਜੀ। ਕਾਰ ਚੈੱਕ ਕਰ ਸਕਦੇ ਬਾਈ, ਕਾਰ ਪੂਰੀ ਫੁੱਲ ਚੰਗੀ ਕਾਰ ਹੈਗੀ, ਸੋਹਣੀ ਕਾਰ ਹੈਗੀ। ਤੇ ਮਿੱਤਰੋ ਜੇ ਗੱਲਬਾਤ ਕਰੀਏ ਬਈ, ਅਲਾਏ ਲੂਏ ਵੀ ਚੰਗੇ ਲੱਗੇ ਹੋਏ ਨੇਗੇ। 2012 ਮਾਡਲ ਹੈ, SX third party ਦੀ, 27 ਤੱਕ ਪਾਸਿੰਗ ਆ ਤੇ 2,70,000 ਰੁਪਏ ਦੀ। ਸਵਿਫਟ ਹੈਗੀ ਬਾਈ ਜੀ, PB 34 number ਦੀ, ਟੌਪ ਵਾਲਾ ਮਾਡਲ ਹੈਗਾ ਬਾਈ ਜੀ। ਅਲਾਏ ਦੇਖ ਸਕਦੇ ਹੋ ਬਾਈ ਜੀ, ਟੌਪ ਮਾਡਲ ਵਾਲੇ ਅਲਾਏ ਲੱਗੇ ਹੋਏ ਨੇਗੇ, ਜਿਹੜੇ ਅੱਜ ਕੱਲ੍ਹ ਬਈ ਟ੍ਰੈਂਡ 'ਚ ਨੇਗੇ।
2018 ਮਾਡਲ ਹੈਗੀ, PB 34 number ਹੈਗਾ ਮਿੱਤਰੋ, ਤੇ ਸੈਕਿੰਡ ਓਨਰ ਆ, ਤੇ 75,000 ਕਿਲੋਮੀਟਰ ਦੂਰ ਚੱਲੀ ਹੋਈ ਹੈਗੀ, 33 ਤੱਕ ਪਾਸਿੰਗ ਆ ਮਿੱਤਰੋ, 5,90,000 ਰੁਪਏ ਦੀ। ਬਾਕੀ ਤੁਹਾਨੂੰ ਚੈੱਕ ਕਰਵਾ ਦਿੰਦੇ ਬਈ ਕਾਰ, ਚੰਗੀ ਕਾਰ ਪਈ ਹੈਗੀ ਬਾਈ ਜੀ, ਓਕੇ ਰਿਪੋਰਟ 'ਚ ਪੂਰੀ ਫੁੱਲ ਬਾਈ ਜੀ, ਕੋਕਾ ਪੀਸ ਕਾਰ ਪਈ ਹੈਗੀ। ਤੇ ਅਗਲੀ ਦਿਖਾਉਣੇ ਤੁਹਾਨੂੰ ਬਾਈ ਜੀ XUV 500 ਦੇ ਵਿੱਚ, ਚੈੱਕ ਕਰੋ ਬਾਈ ਜੀ, PB 13 Sangrur ਦਾ ਨੰਬਰ ਆ ਮਿੱਤਰੋ, ਝੋਟਾ ਕਾਰ ਹੈਗੀ। ਜੇ ਆਪਾਂ ਗੱਲਬਾਤ ਕਰੀਏ ਬਾਈ ਜੀ, ਇਹ ਨਾ ਪਹਾੜਾਂ ਦੀ ਇੱਕ ਤਰ੍ਹਾਂ ਦੀ ਰਾਣੀ ਕਹਿ ਸਕਦੇ ਹਾਂ ਆਪਾਂ। 2016 ਮਾਡਲ ਹੈਗੀ, ਫਸਟ ਓਨਰ ਦੀ ਹੈਗੀ, 2031 ਤੱਕ ਪਾਸਿੰਗ ਹੈਗੀ, 7,50,000 ਰੁਪਏ ਚ। ਸਵਿਫਟ ਹੈਗੀ ਮਿੱਤਰੋ, ਚੰਗੇ ਅਲਾਏ ਲੱਗੇ ਹੋਏ ਨੇਗੇ, PB 8 number Jalandhar ਦਾ ਨੰਬਰ ਹੈਗਾ ਮਿੱਤਰੋ, 2012 ਮਾਡਲ ਹੈਗੀ, VDI second owner, 90,000 kilometre ਦੂਰ ਚੱਲੀ ਹੋਈ ਹੈ ਤੇ 2,80,000 ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਚੈੱਕ ਕਰ ਲਓ ਵੀ ਕਾਰ ਦੀ ਬਾਈ ਜੀ, ਫੁੱਲ ਕੋਕਾ VDI ਦੇ ਵਿੱਚ ਆ, ਜਲੰਧਰ ਦਾ ਨੰਬਰ ਆ। ਤੇ ਅਗਲੀ ਹੈਗੀ ਆਲਟੋ, PB 10 number ਆ, ਆਲਟੋ LXI ਦੇ ਵਿੱਚ ਹੈਗੀ। ਕੰਡੀਸ਼ਨ ਚੈੱਕ ਕਰੋ ਵੀ ਕਾਰ ਦੀ, ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ ਵੀ ਚੰਗੀ ਕਾਰ ਹੈਗੀ। 2006 ਮਾਡਲ ਆ, ਫਸਟ ਓਨਰ ਆ, 72,000 ਕਿਲੋਮੀਟਰ ਤੋਂ ਚੱਲੀ ਹੋਈ ਹੈ, 26 ਤੱਕ ਪਾਸਿੰਗ ਹੈਗੀ, ਸਿਰਫ ਔਰ ਸਿਰਫ 1,20,000 ਰੁਪਏ ਦੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਅਗਲੀ ਸਵਿਫਟ ਦਿਖਾਉਣੀ ਹੈਗੀ ਬਾਈ ਜੀ ਤੁਹਾਨੂੰ, ਹਰਿਆਣਾ ਨੰਬਰ ਦੇ ਵਿੱਚ ਹੈਗੀ ਬਾਈ ਜੀ, 2015 ਮਾਡਲ ਹੈਗੀ ਬਾਈ ਜੀ, ਤੇ ਫਸਟ ਪਾਰਟੀ ਦੇ 88,000 ਕਿਲੋਮੀਟਰ ਦੂਰ ਚੱਲੀ ਹੈ, 2030 ਤੱਕ ਪਾਸਿੰਗ ਹੈਗੀ। ਰੇਟ ਦੀ ਗੱਲਬਾਤ ਕਰੀਏ, NOC ਦੇ ਨਾਲ ਇਹਦਾ ਰੇਟ ਹੈਗਾ ਮਿੱਤਰੋ 4 ਲੱਖ ਰੁਪਈਆ, ਠੀਕ ਹੈ ਬਾਈ ਜੀ, 4 ਲੱਖ ਰੁਪਈਆ ਰੇਟ ਹੈਗਾ ਬਾਈ ਜੀ। ਤੇ ਬਾਕੀ ਬਈ ਤੁਹਾਨੂੰ ਹੋਰ ਕਾਰਾਂ ਬਹੁਤ ਨੇਗੀਆਂ, ਤੇ ਬਾਕੀ ਤੁਹਾਨੂੰ ਬਾਈ ਜੀ ਥੋੜ੍ਹੀ ਜਿਹੀ ਆਪਾਂ ਤੇਜ਼ ਤੇਜ਼ ਤੁਹਾਨੂੰ ਨਿਗਾਹ ਮਰਵਾ ਦੇਣਗੇ ਬਾਈ ਜੀ ਵੀ ਕਿਹੜੀਆਂ ਕਿਹੜੀਆਂ ਕਾਰਾਂ ਹੋਰ ਵੀ ਅਵੇਲੇਬਲ ਖੜੀਆਂ ਨੇਗੀਆਂ ਉਰੇ। ਜਿਵੇਂ ਇਹ ਖੜੀ ਹੈਗੀ ਬਾਈ ਜੀ 2018 ਮਾਡਲ 'ਚ XUV ਬਾਈ ਜੀ, 6,80,000 ਰੁਪਏ 'ਚ। ਇਹ ਸਵਿਫਟ ਮਿੱਤਰੋ ਸੇਲ ਹੋ ਗਈ ਬਾਈ ਜੀ, ਠੀਕ ਹੈ ਬਾਈ ਜੀ। ਤੇ ਅਗਲੀ ਬਾਈ ਜੀ ਇਹ ਆ ਗਈ ਬਾਈ ਜੀ, ਜਿਹੜੇ ਵੀਰ ਨੇ ਸਸਤੇ ਭਾਅ 'ਚ ਕਰੀਏ ਬਾਈ ਜੀ ਹਨਾ, ਕਿਰਾਏ ਦਾ ਕੰਮ ਸ਼ੁਰੂ ਕਰਨਾ ਗਾ, ਸਿਰਫ ਔਰ ਸਿਰਫ 2 ਲੱਖ ਰੁਪਏ ਦੀ ਨੋਵਾ ਕਾਰ ਆ ਗਈ ਹੈ ਬਾਈ ਜੀ, ਸੈਕੰਡ ਓਨਰ ਦੀ। ਤੇ ਅਗਲੀ ਇਹ ਹੈਗੀ ਬਾਈ ਜੀ PB 10 number ਦੀ i20 petrol ਦੀ, 2010 ਮਾਡਲ ਹੈਗੀ, ਸੈਕੰਡ ਓਨਰ ਦੀ, ਤੇ 1,90,000 ਰੁਪਏ 'ਚ। ਸਵਿਫਟ ਹੈਗੀ ਬਾਈ ਜੀ ਟੌਪ ਵਾਲਾ ਮਾਡਲ 19, VDI ਦੇ ਵਿੱਚ, ਸੈਕੰਡ ਓਨਰ, 6,10,000 ਰੁਪਏ ਦੀ। ਇਹ ਸਵਿਫਟ ਹੈਗੀ ਬਾਈ ਜੀ VDI ਦੇ ਵਿੱਚ, ਫਸਟ ਪਾਰਟੀ ਦੀ, 82,000 ਕਿਲੋਮੀਟਰ ਤੋਂ ਚੱਲੀ ਹੋਈ, 6,15,000 ਰੁਪਏ 'ਚ। ਤੇ ਅਗਲੀ ਇਹ ਕਾਰ ਆ ਗਈ ਬਾਈ ਜੀ 2014 ਮਾਡਲ, ਸੈਕੰਡ ਓਨਰ, 3,25,000 ਰੁਪਏ 'ਚ। ਬਰੀਜਾ ਆ ਗਈ ਮਿੱਤਰੋ ਟੌਪ ਮਾਡਲ ਦੇ ਵਿੱਚ, 6,90,000 ਰੁਪਏ 2018 ਮਾਡਲ 'ਚ। ਤੇ ਅੱਗੇ ਆ ਗਈ ਬਈ ਪੈਟਰੋਲ ਦੀ 2019 ਮਾਡਲ, 82,000, ਫਸਟ ਓਨਰ, 6,25,000 ਰੁਪਏ ਡਿਮਾਂਡ 'ਚ। ਕਾਰਾਂ ਬਈ ਬਹੁਤ ਨੇਗੇ। ਇਹ ਜੈਗੂਆਰ ਕਾਰ ਆ ਗਈ ਬਈ ਜੀ 2010 ਮਾਡਲ, ਸਿਰਫ 7,75,000 ਰੁਪਏ ਡਿਮਾਂਡ। ਜਿਹੜੇ ਵੀਰ ਨੇ ਜੈਗੂਆਰ ਦਾ ਬਾਈ ਜੀ ਸ਼ੌਂਕ ਪੂਰਾ ਕਰਨਾ, ਉਹ ਵੀ ਬਾਈ ਜੀ ਅਵੇਲੇਬਲ ਹੈਗੀ। ਰਿਟਜ਼ ਆ ਗਈ ਬਾਈ ਜੀ 2014 ਪਲੱਸ 15, ਫਸਟ ਓਨਰ, 90,000 ਕਿਲੋਮੀਟਰ ਤੋਂ ਚੱਲੀ ਹੋਈ, 3,15,000 ਰੁਪਏ ਡਿਮਾਂਡ। ਤੇ ਅਗਲੀ ਆ ਗਈ ਬਾਈ ਜੀ 2017 ਮਾਡਲ, ਆਟੋਮੈਟਿਕ, ਥਰਡ ਪਾਰਟੀ ਦੀ ਕਾਰ ਹੈਗੀ ਬਾਈ ਜੀ ਤੇ 80,000 ਕਿਲੋਮੀਟਰ ਦੂਰ ਚੱਲੀ ਹੋਈ ਆ, 3.5 ਲੱਖ ਰੁਪਈਆ ਡਿਮਾਂਡ ਆ ਜੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਬਾਈ ਜੀ। K10 ਕਾਰ ਹੈਗੀ ਬਾਈ ਜੀ, PB 65 Mohali ਦਾ ਨੰਬਰ ਹੈਗਾ। ਤੇ ਬਾਕੀ ਤੁਹਾਨੂੰ ਵਿੱਚੋਂ ਇੰਟੀਰੀਅਲ ਦੀ ਗੱਲਬਾਤ ਕਰੀਏ ਬਾਈ ਜੀ, ਇੰਟੀਰੀਅਲ ਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਸੀਟ ਕਵਰ ਵਗੈਰਾ ਜਮਾ ਓਕੇ ਪਏ ਨੇਗੇ ਬਾਈ ਜੀ। ਤੇ ਅਗਲੀ ਫਿਰ ਤੁਹਾਨੂੰ ਫੇਰ ਦਿਖਾਉਣਾਗੇ ਬਾਈ ਜੀ Swift car, 2011 model, VXI, first party ਦੀ ਹੈ ਬਾਈ ਜੀ ਤੇ 2026 ਤੱਕ ਪਾਸਿੰਗ ਆ ਗਈ। ਦੋ ਪੀਸ ਪੇਂਟ ਨੇ ਬਾਈ ਜੀ ਇਹਦੇ ਗੱਡੀ ਦੇ ਤੇ 75,000 ਕਿਲੋਮੀਟਰ ਤੋਂ ਚੱਲੀ ਹੋਈ ਆ, 2,15,000 ਰੁਪਿਆ ਡਿਮਾਂਡ ਆ ਗਈ। 2000 ਤੇ 11 ਮਾਡਲ, ਚੈੱਕ ਕਰ ਸਕਦੇ ਹੋ ਕਾਰ ਮਿੱਤਰੋ। ਬਾਕੀ ਤੁਹਾਨੂੰ ਵਿੱਚੋਂ ਵੀ ਚੈੱਕ ਕਰਵਾ ਦਿੰਦੇ। ਲੋ ਮਿੱਤਰੋ, ਤਾਂ ਸਕਰੀਨ ਲੱਗੀ ਹੋਈ ਹੈਗੀ ਬਾਈ ਜੀ। ਤੇ ਅਗਲੀ ਕਾਰ ਫਿਰ ਦਿਖਾਉਣਾ ਹੈਗੇ ਤੁਹਾਨੂੰ ਬਾਈ ਜੀ ਹੋਂਡੇ ਵਾਲਿਆਂ ਦੀ ਵਰਨਾ S plus ਚ ਹੈ, 2015 ਮਾਡਲ ਹੈਗੀ, ਸੈਕੰਡ ਓਨਰ ਹੈਗੀ, 88,000 ਕਿਲੋਮੀਟਰ ਦੂਰ ਚੱਲੀ ਹੋਈ ਹੈਗੀ ਤੇ 4,75,000 ਰੁਪਏ ਡਿਮਾਂਡ ਆ। ਲੋਕਲ ਬਾਈ ਜੀ, PB 19 ਬਰਨਾਲੇ ਦਾ ਨੰਬਰ ਹੈਗਾ। ਚੈੱਕ ਕਰ ਸਕਦੇ ਹੋ ਮਿੱਤਰੋ ਕਾਰ ਵਰਨਾ। ਤੇ ਅਗਲੀ ਹੈਗੀ ਜੀ ਸਵਿਫਟ LXI ਚ, ਕੰਡੀਸ਼ਨ ਚੈੱਕ ਕਰੋ ਵੀ ਕਾਰ ਦੀ ਤੇ 2011 ਮਾਡਲ ਆ, ਫਸਟ ਪਾਰਟੀ ਦੀ ਕਾਰ ਹੈਗੀ ਬਾਈ ਜੀ, 2026 ਤੱਕ ਪਾਸਿੰਗ ਹੈਗੀ ਤੇ ਗੱਲਬਾਤ ਕਰੀਏ 2,20,000 ਰੁਪਏ ਡਿਮਾਂਡ ਹੈਗੀ। ਚੈੱਕ ਕਰ ਸਕਦੇ ਹੋ ਬਈ ਕਾਰ, ਚੰਗੀ ਕਾਰ ਹੈਗੀ। ਬਾਕੀ ਤੁਹਾਨੂੰ ਵਿੱਚੋਂ ਦਿਖਾ ਦੇਣੇ ਬਾਈ ਜੀ, ਓਕੇ ਰਿਪੋਰਟ 'ਚ ਸਾਫ਼ ਕਾਰ ਹੈਗੀ ਬਾਈ ਜੀ। ਤੇ ਜੇ ਬਾਈ ਕਿਸੇ ਵੀ ਸਿਬਲ ਤੇ ਡਿਪੈਂਡ ਹੈਗਾ, ਲੋਨ ਵੀ ਹੋ ਜਾਊਗਾ ਬਾਈ ਜੀ ਤੇ ਪਾਸਿੰਗ ਵੀ ਮਿਲ ਜੂਗੀ। ਤੇ ਅਗਲੀ ਕਾਰ ਆ ਗਈ ਮਿੱਤਰੋ, ਤੇ ਇਹ ਕਾਰ ਆ ਮਿੱਤਰੋ 2016 ਮਾਡਲ, ਪੈਟਰੋਲ ਦੀ ਤੇ ਪਲੱਸ CNG ਕਾਰ ਹੈਗੀ, ਥਰਡ ਪਾਰਟੀ ਦੀ ਕਾਰ ਹੈਗੀ, 2,75,000 ਰੁਪਏ ਡਿਮਾਂਡ ਆ। ਟਾਇਰਾਂ ਦਾ ਗੱਲਬਾਤ ਕਰੀਏ ਬਾਈ ਜੀ, ਚੌਕੜਾ ਟਾਇਰਾਂ ਦਾ ਜਮਾ ਨਵਾਂ ਗਾ, ਹੋਂਡਾ ਦੀ ਅਮੇਜ਼ ਕਾਰ। ਤੇ ਅਗਲੀ ਬਾਈ ਜੀ ਸਵਿਫਟ ਡਿਜ਼ਾਇਰ ਆ ਗਈ, ਦਿੱਲੀ ਨੰਬਰ ਕਾਰ ਹੈਗੀ ਮਿੱਤਰੋ। ਇੰਟੀਰੀਅਲ ਦੀ ਚੈੱਕ ਕਰ ਸਕਦੇ ਹੋ, ਚੰਗੀ ਕਾਰ ਪਈ ਹੈਗੀ ਤੇ 2018 ਮਾਡਲ ਹੈਗੀ, ਫਸਟ ਓਨਰ ਦੀ ਆ, 80,000 ਕਿਲੋਮੀਟਰ ਤੋਂ ਚੱਲੀ ਹੈ ਤੇ 4,50,000 ਰੁਪਏ ਡਿਮਾਂਡ ਹੈਗੀ। ਪੰਜਾਬ ਨੰਬਰ ਦੇ ਨਾਲ ਮਿਲ ਜੂਗੀ। ਤੇ ਅੱਗੇ ਆ ਗਿਆ ਬਾਈ ਜੀ PB 29, ਮੋਗੇ ਦਾ ਨੰਬਰ ਹੈਗਾ ਬਾਈ ਜੀ। ਤੇ ਇਹਦੀ ਗੱਲਬਾਤ ਕਰੀਏ ਬਾਈ ਜੀ, ਹੋਂਡਾ ਸਿਟੀ ਪੈਟਰੋਲ ਦੀ 2009 ਮਾਡਲ ਹੈਗੀ, ਥਰਡ ਪਾਰਟੀ ਦੀ ਹੈਗੀ ਬਾਈ ਜੀ, ਸਿਰਫ ਔਰ ਸਿਰਫ 1,35,000 ਰੁਪਏ ਦੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਕਾਰਾਂ ਹੋਰ ਵੀ ਬਹੁਤ ਨੇ ਬਾਈ ਜੀ, ਤੁਹਾਨੂੰ ਵੀਡੀਓ ਦੇ ਵਿੱਚ ਘੱਟੋ ਘੱਟ ਆਪਾਂ 20 ਤੋਂ 25 ਕਾਰਾਂ ਦਿਖਾਵਾਂਗੇ। ਇਹ ਹੈਗੀ ਬਾਈ ਜੀ ਇੰਡੀਕਾ, ਚੈੱਕ ਕਰੋ ਟਾਟਾ ਵਾਲਿਆਂ ਦੀ ਬਾਈ ਜੀ ਤੇ 2012 ਮਾਡਲ ਆ, ਸੈਕੰਡ ਓਨਰ ਹੈਗੀ, 1,10,000 ਦੀ। ਸਵਿਫਟ ਹੈਗੀ ਮਿੱਤਰੋ VDI, 2010 model ਹੈਗੀ ਤੇ ਸਤੰਬਰ ਤੱਕ ਪਾਸਿੰਗ ਹੈਗੀ ਬਾਈ ਜੀ 2025 ਤੱਕ ਤੇ ਸਿਰਫ ਔਰ ਸਿਰਫ 1,40,000 ਦੀ। ਲਾਏ ਲੱਗੇ ਹੋਏ ਨੇਗੇ ਤੇ ਟਾਇਰ ਵੀ ਚੰਗੇ ਪਏ ਨੇਗੇ। ਤੇ ਅਗਲੀ ਕਾਰ ਦਿਖਾਉਣੇ ਹੈਗੇ ਤੁਹਾਨੂੰ ਬਾਈ ਜੀ ਸਵਿਫਟ ਡਿਜ਼ਾਇਰ VDI ਤੇ 2014 ਮਾਡਲ ਆ ਗਈ ਬਾਈ ਜੀ। ਤੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ, 4,25,000 ਰੁਪਈਆ। ਚੰਗੀ ਕਾਰ ਆ ਗਈ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਸਵਿਫਟ ਡਿਜ਼ਾਇਰ। ਤੇ ਅਗਲੀ ਹੈਗੀ ਬਾਈ ਜੀ ਆਲਟੋ K10, ਦੇਖ ਸਕਦੇ ਹੋ ਬਾਈ ਕੰਡੀਸ਼ਨ ਦੀ ਕਾਰ, ਓਕੇ ਰਿਪੋਰਟ ਹੈਗੀ। ਤੇ ਇਹ ਨਾ ਬਾਈ ਜੀ ਕੁਝ ਹੀ ਚੱਲੀ ਹੋਈ ਕਾਰ ਹੈਗੀ ਕਰੀਏ ਬਾਈ ਜੀ। ਆਲਟੋ 800 2019 ਮਾਡਲ ਹੈਗੀ, ਫਸਟ ਓਨਰ ਦੀ, 18,500 ਕਿਲੋਮੀਟਰ ਤੋਂ ਚੱਲੀ ਹੋਈ ਹੈ ਤੇ 3,30,000 ਰੁਪਏ ਡਿਮਾਂਡ ਹੈਗੀ ਬਾਈ। ਬਾਕੀ ਤੁਹਾਨੂੰ ਕਾਰਾਂ ਚੈੱਕ ਕਰਵਾਤੀਆਂ ਬਾਈ ਜੀ। ਅੱਛਾ, ਬਾਕੀ ਬਈ ਕਾਰਾਂ ਬਹੁਤ ਨੇਗੀਆਂ, ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕਾਰ ਲੈਣੀ ਹੈਗੀ, ਸਕਾਰਪੀਓ, ਠੀਕ ਆ, ਫੋਰਚੂਨਰ, Dhuri car bazaar ਤੇ ਆ ਕੇ ਬਾਈ ਤੁਸੀਂ ਕਾਰਾਂ ਖਰੀਦ ਵੀ ਸਕਦੇ ਹੋਗੇ ਤੇ ਵੇਚ ਵੀ ਸਕਦੇ ਹੋਗੇ, ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।